ਸੋਨੇ ਦੇ ਪਿਆਲੇ ਦਾ ਟੁੱਟ ਜਾਣਾ ਕੋਈ ਪੱਥਰ ਹੋ ਜਾਣਾ ਨਹੀਂ ਸੋਨਾ ਹੀ ਹੈ ਸੋਨਾ ਹੀ ਹੈ ਹੂ ਬਹੁਤ ਤੋਸਕੈ জাহাঙ্গীরੀ ਦੇ ਜਿਹੜੇ ਬੋਲ ਨੇ জাহাঙ্গীর ਆਪਣੇ ਲਿਖਤ ਦੇ ਚ ਲਿਖਦਾ ਹੈ ਕਿ ਪੰਜ ਪੁਸ਼ਤਾ ਤੋਂ ਇੱਕ ਝੂਠ ਦੀ ਦੁਕਾਨ ਚੱਲ ਰਹੀ ਸੀ ਪੰਜ ਪੁਸ਼ਤਾ ਤੋਂ ਮੁਖਤਸਰ ਮਹਿਰਜ਼ ਕਰਦਾ ਪਿਆ ਛੋਟੇ ਰੋ ਕਈ ਦਫਾ ਮੈਂ ਸੋਚਿਆ ਇਸ ਦੁਕਾਨ ਨੂੰ ਬੰਦ ਕਰਾਂ ਕਿਉਂ ਇਸ ਦੁਕਾਨ ਤੇ ਭੋਲੇ ਭਾਲੇ ਹਿੰਦੂਆਂ ਦੀ ਥਾਂ ਤੇ ਮੁਸਲਮਾਨ ਵੀ ਜਾਣ ਲੱਗ ਪਏ। ਸਭ ਤੋਂ ਵੱਡੀ ਝੋਟ ਜਹਾਂਗੀਰ ਨੂੰ ਉਦੋਂ ਲੱਗੀ ਪੰਜਾਬ ਦੇ ਤਬਲੀਗ ਦਾ ਕੰਮ ਸੌਪਿਆ ਸੀ ਜਹਾਂਗੀਰ ਨੇ ਮੀਆਂ ਮੀਰ ਨੂੰ ਇਸਲਾਮ ਫੈਲਾਣਾ ਹੈ। ਤਬਲੀਗ ਦਾ ਕੰਮ। ਬੜੀ ਵੱਡੀ ਝੋਟ ਲੱਗੀ। ਜਹਾਂਗੀਰ ਨੂੰ ਜਦ ਪਤਾ ਚੱਲਿਆ ਮੀਆਂ ਮੀਰ ਨੇ ਆਪਣਾ ਮਸਤਕ ਗੁਰੂ ਅਰਜਨ ਦੇਵ ਜੀ ਦੇ ਕਦਮਾਂ ਤੇ ਰੱਖ ਦਿੱਤਾ ਹੈ ਕੁਰਾਨ ਸ਼ਰੀਫ ਦੀ ਤਲਾਵਤ ਦੀ ਥਾਂ ਤੇ ਇਹ ਸੁਗਮੰਨੀ ਸਾਹਿਬ ਸੁਣਨ ਲੱਗ ਪਿਆ। ਝੋਟ ਲੱਗ ਗਈ। ਖਿਆਲ ਆਇਆ ਇਤਨਾ ਵੱਡਾ ਫਕੀਰ। ਔਰ ਜੇ ਸੁਨੋਸੀ ਬਲੀ ਅੱਲਾਹ ਤੱਕ ਕਹਿੰਦੇ ਆ। ਉਹ ਝੁਕ ਗਿਆ ਤੇ ਬਾਕੀ ਮੁਸਲਮਾਨਾਂ ਦਾ ਕੀ ਹੋਵੇਗਾ ਇਸ ਦੁਕਾਨ ਨੂੰ ਮੈਂ ਬੰਦ ਕਰਾਂ। ਖਸਰ ਨੂੰ ਪਨਾ ਦੇਣ ਦਾ ਇਲਜ਼ਾਮ ਗੁਰੂ ਅਰਜਨ ਦੇਵ ਜੀ ਤੇ ਲਾਇਆ ਖਸਰ ਉਹ ਜਹਾਂਗੀਰ ਦਾ ਬੇਟਾ ਜਹਾਂਗੀਰ ਉਸ ਸਮੇਂ ਉਮਰ ਕਮ ਸੇ ਕਮ 60 ਦੇ ਨੇੜੇ ਸੀ ਤੇ ਦਿਨ ਰਾਤ ਸ਼ਰਾਬ ਦੇ ਨਸ਼ੇ 'ਚ ਹੀ ਰਹਿਣ ਲੱਗ ਪਿਆ ਸੀ ਹਕੂਮਤ ਤੇ ਨੂਰ ਜਹਾਂ ਚਲਾਉਂਦੀ ਸੀ ਤੇ ਪਤਨੀ ਚਲਾਉਂਦੀ ਸੀ ਖਸਰ ਉਹ ਕਿਧਰੇ ਪਿਓ ਦੇ ਸਾਹਮਣੇ ਹੋ ਗਿਆ ਇੱਕ ਦਿਨ ਸਲਾਮ ਕਰਕੇ ਕਹਿੰਦਾ ਅੱਬਾ ਹਜ਼ੂਰ ਮੈਂ ਦੇਖਦਾ ਪਿਆ ਹਕੂਮਤ ਠੀਕ ਨਹੀਂ ਚੱਲ ਰਹੀ ਅੰਮੇ ਜਾਨ ਮਤਰੇਈ ਮਾਂ ਸੀ ਅੰਮੇ ਜਾਨ ਨੂਰ ਜਹਾਂ ਉਦੀ ਤਰਫ ਇਸ਼ਾਰਾ ਕਰ ਅੰਮੇ ਜਾਨ ਪੂਰੀ ਦੇਖਰੇਖ ਨਹੀਂ ਕਰ ਰਹੀ ਬੈਤਰ ਹੋਵੇਗਾ ਤੁਸੀਂ ਇਹ ਰਾਜਪਾਠ ਮੇਰੇ ਹਵਾਲੇ ਕਰੋ ਇਹ ਤਖਤ ਮੈਨੂੰ ਸੌਂਪੋ ਤਾਂ ਕਿ ਦੇਸ਼ ਦੀ ਹਕੂਮਤ ਮੈਂ ਚਲਾਵਾਂ ਅੱਠ 10 ਗਾਲਾਂ ਕੱਡੀਆਂ ਜਹਾਂਗੇ ਨੇ ਇਕਦਮ ਸਿਪਾਹੀਆਂ ਨੂੰ ਹੁਕਮ ਦਿੱਤਾ ਹੈ ਬਾਗੀ ਹੈ ਪਕੜੋ ਉਹਨੇ ਨਸਣ ਦਾ ਇੰਤਜ਼ਾਮ ਪਹਿਲੇ ਕਰ ਰੱਖਿਆ ਸੀ ਅਗਰ ਪਿਓ ਉਲਟਾ ਪਿਆ ਤੇ ਭਜਾਂਗਾ ਘੋੜੇ ਤਿਆਰ ਸੰਗ ਲਸ ਪਿਆ ਮੰਜ਼ਿਲਦਰ ਮੰਜ਼ਿਲ ਤੈ ਕਰਦਾ ਹੋਇਆ ਕਿ ਧਨਗੁਰੂ ਅਰਜਨ ਦੇਵ ਜੀ ਮਹਾਰਾਜ ਰਾਤ ਨੂੰ ਪਹੁੰਚੇ ਪਨਾ ਮੰਗੀਏ ਮਹਾਰਾਜ ਅਸੀਂ ਦਿਨ ਵਰ ਦੇ ਭੁੱਖੇ ਵੀ ਆ ਮੇਰੇ ਨਾਲ 40 ਸਾਥੀ ਨੇ ਅਸੀਂ ਰਾਤ ਰਹਿਣਾ ਵੀ ਹੈ ਤੇ ਲੰਗਰ ਦਾ ਕੋਈ ਇੰਤਜ਼ਾਮ ਹੋਵੇ ਭੋਜਨ ਵੀ ਛਕਣਾ ਹੈ ਸਤਿਗੁਰੂ ਕਹਿਣ ਲੱਗੇ ਲੰਗਰ ਹਰ ਵਕਤ ਚੱਲਦਾ ਹੈ ਕਿਸੇ ਵਕਤ ਬੰਦ ਨਹੀਂ ਹੁੰਦਾ ਤੇ ਗੁਰੂ ਦਾ ਘਰ ਸਾਰਿਆਂ ਲਈ ਖੁੱਲ੍ਹਾ ਹੈ ਤੁਸੀਂ ਰਹੋ ਆਰਾਮ ਨਾਲ ਜਹਾਂਗੀਰ ਨੂੰ ਮੌਕਾ ਮਿਲ ਗਿਆ ਬਸ ਸਮਾਪਤੀ ਕਰਾਂ ਇਕ ਬਾਗੀ ਨੂੰ ਪਨਾਹ ਦਿੱਤੀ ਹੈ ਗੁਰੂ ਅਰਜਨ ਦੇਵ ਜੀ ਨੇ ਬਸ ਬਹਾਨਾ ਮਿਲ ਗਿਆ ਤੌਜ਼ਕੇ ਜਹਾਂਗੀਰ ਜਿ ਲਿਖਦਾ ਮੈਨੂੰ ਮਿਲ ਗਿਆ ਮੌਕਾ ਇਸ ਦੁਕਾਨ ਨੂੰ ਬੰਦ ਕਰਨ ਦਾ ਮੈਨੂੰ ਮੌਕਾ ਮਿਲ ਗਿਆ ਤਲਬ ਕੀਤਾ ਲਾਹੌਰ ਕਚੈਰੀ ਦੇ ਹਵਾਲੇ ਕਰ ਦਿੱਤਾ ਚੰਦੂ ਨੇ ਜੋ ਬਦਲੇ ਦੀ ਭਾਵਨਾ ਪਹਿਲੇ ਰੱਖਦਾ ਸੀ ਚੰਦੋ ਇਤਨਾ ਵੱਡਾ ਸਾਾਕਾ ਨਹੀਂ ਕਰ ਸਕਦਾ ਸੀ ਅਗਰ ਹਕੂਮਤ ਨਾ ਚਾਹੁੰਦੀ ਔਰ ਹਕੂਮਤ ਕਾਫੇ ਦਿਨਾਂ ਤੋਂ ਪਹਿਲੇ ਪ੍ਰਿਥੀ ਚੰਨ ਨੂੰ ਕਾਬੂ ਕਰਕੇ ਬਗਾਵਤ ਕਰਨ ਦੀ ਕੋਸ਼ਿਸ਼ ਕੀਤੀ ਮਸੰਦਾ ਦੇ ਨਾਂ ਹੀ ਬਹੁਤ ਸਾਰੇ ਹਤਕੰਡੇ ਵਰਤੇ ਗਏ ਸਨ ਇਤਿਹਾਸ ਦੇ ਪੰਨੇ ਸਾਰੇ ਜੋ ਹੈ ਲਿਖੇ ਹੋਏ ਨੇ خیر ਫਸੀਏ ਦੇ ਕੇ ਚੰਦੂ ਨੇ ਸ਼ਹੀਦ ਕੀਤਾ ਪਹਿਲੇ ਦਿਨ ਤੱਤੀ ਤਵੀ ਤੇ ਬਿਠਾ ਕੇ ਦੂਜੇ ਦਿਨ ਰੇਤਾ ਪਾ ਕੇ ਤੀਜੇ ਦਿਨ ਠੰਡਾ ਪਾਣੀ ਰਾਵੀ ਦਾ ਇਹ ਛਾਲੇ ਜੋ ਸਰੀਰ ਤੇ ਨੇ ਜੋ ਜ਼ਖਮ ਸਰੀਰ ਤੇ ਨੇ ਠੰਡੇ ਪਾਣੀ ਚ ਖੜਾ ਕਰੋ ਉਸ ਸਮੇਂ ਧਨ ਗੁਰ ਵਰਜਨ ਦੇਵ ਜੀ ਮਕਾ ਮਹਾਰਾਜ ਦੇ ਮੁਖਾਰ ਬਿੰਦ ਤੋਂ ਜਿਹੜਾ ਵਾਕ ਨਿਕਲਿਆ ਹੈ ਸੇਵਕ ਕੀ ਓੜਕ ਨਿਭਹੀ ਪ੍ਰੀਤ ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰਾਖਿਓ ਜੀ ਏ ਪ੍ਰਭੂ ਸੁਭਰਾਣਾ ਤੇਰਾ ਆਖਰੀ ਦਮ ਤੱਕ ਤੇਰੀ ਪ੍ਰੀਤ ਨਿਭੇ ਨੀ ਉਥੇ ਹੀ ਮਾਰਾ ਇਸ ਤਰ੍ਹਾਂ ਹੋ ਗਏ ਸੂਰਜ ਕਿਰਨ ਮਿਲੇ ਜਲ ਕਾਜਲ ਹੋ ਆਰਾਮ ਜੋਤੀ ਜੋਤ ਰਲੀ ਸੰਪੂਰਨ ਥਈ ਆਰਾਮ ਅਜ ਸ਼ਹੀਦਾਂ ਦੇ ਸਿਰਤਾਜ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਪਰਮ ਮਨਾ ਰਹੇ ਪਹਿਲੇ ਬਾਬਾ ਪ੍ਰੇਮ ਸਿੰਘ ਮਰਾਲੇ ਵਾਲੇ ਨੇ ਤੁਸੀਂ ਬੜੇ ਹਮ ਆਖੇ ਯਾਦਗਾਰ ਮਨਾਈ ਜੋ ਇੱਕ ਰਾਜ ਯੋਗੀ ਸਨ ਬਾਹਰੋਂ ਰਾਜਿਆਂ ਦੀ ਤਰ੍ਹਾਂ ਰਹਿੰਦੇ ਸਨ ਮਨ ਉਹਨਾਂ ਦਾ ਯੋਗੀ ਪ੍ਰਭੂ ਨਾਲ ਜੋ ਹੈ ਜੁੜਿਆ ਹੋਇਆ ਜਿਵੇਂ ਗ੍ਰਸਥ ਦਾ ਮਾਰਗ ਹੈ ਗੁਰਮਤ ਮਰਿਆ ਦਾ ਉਹ ਬਹੁਤ ਚੰਗੇ ਗ੍ਰਸਥੀ ਔਰ ਚੰਗੇ ਸੰਤ ਉਹਨਾਂ ਨੇ ਆਪਣੀ ਜੀਵਨੀ ਇਸ ਢੰਗ ਨਾਲ ਜਗਤ ਦੇ ਸਾਹਮਣੇ ਜੋ ਹੈ ਰੱਖੀ ਔਰ ਅੱਜ ਤੁਸੀਂ ਧਨ ਗੁਰਵਰਜਨ ਦੇਵ ਜੀ ਮਹਾਰਾਜ ਦਾ ਸ਼ਹੀਦੀ ਪਰਮ ਅਰਾਰੇ ਸਤਿਗੁਰ ਰਹਿਮਤ ਕਰਨ ਬਖਸ਼ਿਸ਼ ਕਰਨ ਉਹਨਾਂ ਦੀ ਬਾਣੀ ਉਹਨਾਂ ਦੇ ਆਦਰਸ਼ ਉਹਨਾਂ ਦਾ ਸਬਕ ਉਹਨਾਂ ਦੀ ਸਿੱਖਿਆ ਸਾਡੇ ਹਿਰਦੇ ਦੇ ਵਿੱਚ ਵਸੇ ਤਾਂ ਕੇ ਸੰਸਾਰ ਤੇ ਆਇਆ ਸਾਡਾ ਸਫਲ ਹੋਵੇ ਪੁੱਲ ਚੁਗਦੀ ਸ਼ਮਾ ਉਪਤੇ ਪ੍ਰਵਾਨ ਕਰਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ i